ਜੇਲਾ ਫਤਿਹਗੜ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗਵਿੰਦਗੜ ਨੇੜੇ ਪਿੰਡ ਜਸੜਾ ਵਿੱਚ ਗੋਲੀਬਾਰੀ ਤਲਵਾਰ ਨਾਲ ਹਮਲਾ ਕਰਕੇ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਨੇ ਹਮਲਾ ਕਰਨ ਵਾਲੇ ਦੋਸ਼ੀ ਤੇ ਮਾਮਲਾ ਦਰਜ ਕੀਤਾ ਹੈ ਪਿੰਡ ਜਸੜਾ ਦੇ ਗੁਰਚਰਨ ਦਾ ਕਹਿਣਾ ਹੈ ਕਿ ਉਸ ਦਾ ਆਪਣੇ ਗਵਾਂਡੀਆਂ ਨਾਲ ਕਾਰ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ ਸੀ ਪਿੰਡ ਵਾਸੀਆਂ ਨੇ ਮਾਮਲੇ ਨੂੰ ਸ਼ਾਂਤ ਕਰਕੇ ਸੁਲਝਾ ਲਿਆ ਸੀ ਪਰ ਰਾਤ ਕਰੀਬ 11 ਵਜੇ ਜਦੋਂ ਗੁਰਚੰਨ ਆਪਣੇ ਘਰ ਦੇ ਸਾਹਮਣੇ ਖੜਾ ਸੀ ਤਾਂ ਕੁਝ ਲੋਕਾਂ ਨੇ ਉਸ ਤੇ ਤਲਵਾਰਾਂ ਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ। ਰਾਤ ਨੂੰ ਉਹ ਸੁੱਤੇ ਪਏ ਸੀ ਰਾਤ ਨੂੰ ਉਹਨਾਂ ਨੇ ਲਾਕ ਡਾਟ ਦੀ ਇਹਨਾਂ ਦੀ ਰਾਤ ਨੂੰ ਸਾਡੇ ਤੇ ਹਮਲਾ ਕੀਤਾ ਉਹਨਾਂ ਨੇ ਜਿੱਤ ਜੀ ਗੇਟ ਖੋਲ੍ਹੇ ਨਹੀਂ ਜਦੋਂ ਪੁਲਿਸ ਵਾਲੇ ਆ ਗਏ ਗੇਟ ਖਲਾ ਆ ਉਹਨਾਂ ਨੇ ਭਾਈ ਨੂੰ ਉਦੋਂ ਲੈ ਕੇ ਛੋਟੇ ਨੂੰ ਬਾਅਦ ਚ ਮੜ ਫੜ ਕੇ ਮੈਨੂੰ ਉਹ ਕਰਿਆ ਉਹਨਾਂ ਨੇ ਗੁਰਪਾਨ ਮਾਰੀ ਸਿਰ ਚ ਕੁੱਟਿਆ ਘੱਟ ਬਹੁਤ ਬਹੁਤ ਬੁਰੀ ਹਾਲਤ ਕਰਤੀ ਜੀ ਗੋਲੀ ਗੋਲੀ ਵੀ ਚਲਾਈ ਕੋਈ ਗੋਲੀਆਂ ਚਲਾਈਆਂ ਸੀਗੇ ਗੜਕਾ ਹੋਇਆ ਸੀ ਹਾਂਜੀ ਅੱਛਾ ਗੁੱਲ ਲੱਗੀ ਤਾਂ ਨਹੀਂ ਕਿਸੇ ਤੇ ਨਹੀਂ ਲੱਗੀ ਕਿਸੇ ਲੱਗੀ ਨਹੀਂ ਆ ਇਹ ਗੋਲੀ ਥੱਲੇ ਗਿਰੇ ਹੋ ਤੇ ਜਦੋਂ ਗੋਲੀ ਚਲਾਈ ਹੈ ਉਦੋਂ ਪੁਲਿਸ ਮਲਾਜਮ ਉੱਥੇ ਸੀਗੇ ਕਿ ਨਹੀਂ ਸੀ ਪੁਲਿਸ ਮਲਾਜਮ ਠੀਕੇ ਜੀ ਉਹ ਥੋੜੇ ਅੱਗੇ ਧੀਗੇ ਜਣੀ ਉਹ ਹੈਗੇ ਧੀਗੇ ਉੱਥੀ ਧੀਗੇ ਨੇੜੇ ਮਤਲਬ ਪੁਲਿਸ ਦੀ ਮੌਜੂਦਗੀ ਦੇ ਵਿੱਚ ਕੋਈ ਮਾਰ ਹੋਈ ਔਰ ਪੁਲਿਸ ਦੀ ਮੌਜੂਦਗੀ 'ਚ ਹੀ ਗੋਲੀਆਂ ਚੱਲੀਆਂ ਆ ਹਾਂਜੀ ਗੋਲੀਆਂ ਦੀ ਤਾਈਓ ਮੈਂ ਰਜਿਸਟਰਾਂ ਤੋਂ ਮੇਰੇ ਪਾਪਾ ਤੇ ਇਹਨਾਂ ਨੇ ਰਾਤ ਨੂੰ ਗਵਾਂਡੀਆਂ ਨੇ ਸਾਡਿਆਂ ਨੇ ਹੀ 골ਡੀ ਨੇ 골ਡੀ ਨੇ ਜਨਕ ਨੇ ਹਮਲਾ ਕੀਤਾ अजीत ਸਿੰਘ ਦਾ ਪੁੱਤ ਤੇ ਰੇਣ ਕਾਰਨ ਕੀ ਸੀ ਹਮਲਾ ਕਰਨ ਦਾ ਕਾਰਨ ਸੀ ਕਿ ਸਾਨੂੰ ਕਾਲੀ ਗਲੋਚ ਕਰਦਾ ਸੀ ਸਾਨੂੰ ਛੇੜਦਾ ਸੀਗਾ ਤੇ ਜਦ ਫਿਰ ਸਾਨੂੰ ਧਮਕੀਆਂ ਦੇਣ ਲੱਗੇ ਵੀ ਸਾਡੇ ਕੋਲ 2 ਨੰਬਰ ਦਾ ਪੈਸਾ ਸੀ ਆ ਘਰ ਵੀ ਤੁਹਾਨੂੰ ਮਾਰ ਦਾਂਗੇ ਤੇ ਉ ਤੋਂ ਬਾਅਦ ਇਹਨਾਂ ਨੇ ਰਾਤ ਨੂੰ ਰੋਜ਼ ਕਰਕੇ ਰੋਜ਼ ਰਾਤ ਨੂੰ ਬੋਲਣ ਕਰਕੇ ਰੋਜ਼ ਤੇ ਆ ਇੱਕ ਦਿਨ ਇਹਨਾਂ ਨੇ ਫਿਰ ਸਾਡੇ ਤੇ ਹੱਥੋਂ ਪਾਈ ਦਾ ਘਰੇ ਦਿੱਤਾ ਤੇ ਇਹਨਾਂ ਨੇ ਰਾਤ ਨੂੰ ਬੰਦੇ ਇਕੱਠੇ ਕਰਕੇ ਨਾ ਬੰਦੂਗੱਠਾ ਕਰਕੇ ਸਾਡੇ ਤੇ ਅਟੈਕ ਕਰਵਾਇਆ ਉਹ ਪਹਿਲੇ ਤਾਂ ਇਹਨਾਂ ਨੇ ਗੋਲੀਆਂ ਚਲਵਾਈਆਂ ਪਿਸਟਲ ਰਾਹੀਂ ਦੱਬ ਜੀ ਇਹਨਾਂ ਦੇ ਪਿਸਟਲ ਸੀਗਾ ਤੇ ਫਿਰ ਇਹਨਾਂ ਨੇ ਇੱਟਾਂ ਮਾਰੀਆਂ ਉਤੋ ਵਕਰਪਾਨਾ ਲੈ ਕੇ ਮੇਰੇ ਡੈਡੀ ਤੇ ਵਾਰ ਕੀਤਾ ਪੁਲਿਸ ਵਾਲੇ ਬੁਲਾਏ ਸੀਗੇ ਉਹਨਾਂ ਦੇ ਥਰੂ ਇਹਨਾਂ ਨੇ ਗੇਟ ਫਲਵਾਏ ਜਦ ਅਸੀਂ ਫੋਨ ਕੀਤਾ ਸਾਡੀ ਪੁਲਿਸ ਥਰੂ ਕੋਈ ਸੁਣਵਾਈ ਨਹੀਂ ਸੀ ਹੋਈ ਪੁਲਸ ਆਈ ਸੀਗੀ ਹਾਂਜੀ ਉਹ ਉਹਨਾਂ ਦੇ ਕਹਿਣ ਤੇ ਆਈ ਸੀ ਸਾਡੇ ਕਹਿਣ ਤੇ ਕੋਈ ਪੁਲਿਸ ਨਹੀਂ ਸੀ ਆਈ ਤੇ ਪੁਲਿਸ ਆਈ ਸੀਗੀ ਤੇ ਉਹਨਾਂ ਨੇ ਕੀ ਕਰਿਆ ਉਹ ਮੇਰੇ ਚਾਚਾ ਜੀ ਨੂੰ ਪਰੇ ਨੂੰ ਲੈ ਗਈ ਇੰਨੇ ਨੂੰ ਇਹਨਾਂ ਨੇ ਮੇਰੇ ਡੈਡੀ ਨੂੰ ਫੜ ਕੇ ਬਹੁਤ ਕੁੱਟਿਆ ਕੌਣ ਸੀਗਾ ਪੁਲਸ ਵਾਲਾ ਨੇ ਚਰਮਪਾਲ ਸਿੰਘ ਸੀਗੇ ਤੇ ਉਹਨਾਂ ਦੇ ਨਾਲ ਦੋ ਜਾਨੇ ਹੋਰ ਸੀਗੇ ਮਲਾਜ਼ਮ ਪੁਲਸ ਮਲਾਜ਼ਮ ਕੁੱਟਣ ਵਾਲੇ ਲੱਗ ਕੁੱਟਣ ਵਾਲੇ ਲੱਗਨੇ ਸਾਡਾ ਕੋਈ ਮਾਮਲਾ ਨਹੀਂ ਸੀ ਜੀ ਸਾਡੇ ਨਾਲ ਦੇ ਗਵੰਡੀਆਂ ਦਾ ਮਾਮਲਾ ਸੀ ਉਹਨਾਂ ਨਾਲ ਇਹਨਾਂ ਨੇ ਰਾੜਾਂ ਕਿਰਪਾਨਾਂ ਕੱਢ ਕੇ ਮੁੰਡਾ ਕੁੱਟਿਆ ਕਿੰਗੀ ਜੰਗਾੜੇ ਦੀ ਆਵਾਜ਼ ਆਈ ਤਾਂ ਮੈਂ ਦੇਖਿਆ ਪਤਾ ਨਹੀਂ ਗਲੀ 'ਚ ਕੀ ਹੋ ਗਿਆ ਕੀ ਨਹੀਂ ਚਾਰ ਬੰਦਿਆਂ ਨੇ ਇਹਨਾਂ ਨੇ ਮੁੰਡਾ ਲੰਬਾ ਪਾਇਆ ਹੋਇਆ ਕੁੱਟ-ਕੁੱਟ ਕੇ ਰਾੜਾ ਤੇ ਉਹ ਸੋਟੀਆਂ ਮਾਰ-ਮਾਰ ਕੇ ਮੁੰਡੇ ਦਾ ਨਾਸ ਮਾਰਤਾ ਮੈਂ ਮੁੰਡੇ ਦਾ ਬਚਾਓ ਕੀਤਾ ਤੇ ਮੇਰੇ ਵੀ ਰਾੜਾ ਮਾਰੀਆਂ ਮੇਰੀ ਪਿੱਠ ਤੇ ਵੀ ਮਾਰੀਆਂ ਨਾ ਤਾਂ ਨਸ਼ੇ ਦੀ ਮੁੰਡਾ ਉਹਨੇ ਮਾਰੀਆਂ ਜੀ ਕਿਹਨਾਂ ਨੇ ਕੀ ਨਾਂ ਹੈ ਉਹਨਾਂ ਦਾ ਕਰਨੈਲ ਸਿੰਘ ਆ ਜੀ ਚਰਨ ਚਰਨ ਆ ਜੀ ਮੁੰਡੇ ਦਾ ਨਾਮ ਮਨੀ ਹੈ ਜੀ ਉਹਦੀ ਮਾਤਾ ਦਾ ਨਾਮ ਲੱਛੋ ਹੈ ਜੀ ਮੈਂ ਉਹਨਾਂ ਨੂੰ ਕਹਿ ਆ ਵੀ ਛੱਡ ਦੋ ਮਾਰੋ ਨਾ ਇਹਨੇ ਇਹਨੇ ਬਹੁਤ ਮਾਰਿਆ ਜੀ ਮੁੰਡਾ ਬਹੁਤ ਆ ਮੇਰਾ ਮੁੰਡਾ ਹਸਪੀਟਲ ਚ ਦਾਖਲ ਪਿਆ ਮੇਰਾ ਦਿਓਰ ਹੈ ਜੀ ਘਰ ਦਾ ਚਾਚਾ ਦਾ ਮੁੰਡਾ ਮੇਰੇ ਥੋੜੇ ਵੀ ਸੱਟਾਂ ਸੁੱਟਾ ਮੇਰੇ ਸੱਟਾਂ ਜੀ ਆ ਬਾਹ ਹੈ ਆ ਪਿੱਠ ਹੈ ਜੀ ਮੇਰੀ ਆ ਬੈਲਟ ਲੱਗੀ ਹੋਈ ਆ ਡਾਕਟਰ ਨੇ ਲਾਈ ਆ ਆ ਕੀਤੀ ਆ ਅਸੀਂ ਆਪਣੇ ਘਰ ਆਵਾਜ਼ ਨਹੀਂ ਕੱਢ ਸਕਦੇ ਨਾਲ ਦੀ ਨਾਲ ਗਵੰਡੀ ਵੀਡੀਓ ਬੈਨਰ ਕਰਦੇ ਹੁਣ ਵੀ ਅਸੀਂ ਜੇ ਕਹਿੰਨੇ ਆ ਤਾਂ ਵੀ ਉਹ ਬੋਲਦੇ ਨੇ ਤੇ ਮੋਟਰਸਾਈਕਲ ਮੰਜੇ ਮੂਰੇ ਕਰਨੈਲ ਸਿੰਘ ਨੇ ਅੜਾਤੇ ਵੀ ਇਹਨਾਂ ਨੂੰ ਕਲਾਲਾਂ ਨੂੰ ਲੰਘਣ ਨਹੀਂ ਦੇਣਾ ਲੰਘ ਕੇ ਦਿਖਾਣਾ ਮਾਰ ਦੂੰ ਇਹਨਾਂ ਨੂੰ ਤੜਕੇ ਹੀ ਤੋਂ 5 ਵਜੇ ਤੋਂ ਗਾਲਾਂ ਸਟਾਰਟ ਕਰਤੀਆਂ ਇਹਨਾਂ ਨੇ ਕੱਢਣੀ ਆ ਅਸੀਂ ਅੰਦਰ ਆਪਣੇ ਬੈਠੇ ਰਹੇ ਦੇਖੀ ਗਏ ਅਸੀਂ ਅਸੀਂ ਨਹੀਂ ਬੋਲੇ ਕੁਝ ਤੁਸੀਂ ਨੇ ਪੁਲਿਸ ਕੰਪਲੇਂਟ ਕੀਤੀ ਨਹੀਂ ਜੀ ਅਸੀਂ ਨਹੀਂ ਕੀਤੀ ਸੀ ਬਾਚੇ ਹੋਈ ਆ ਪੁਲਿਸ ਕੰਪਲੇਂਟ ਇਸ ਮੌਕੇ ਤੇ ਥਾਣੇਦਾਰ ਜਸਪਾਲ ਸਿੰਘ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਉਪਰੋਕਤ ਮੁਲਜ਼ਮਾਂ ਤੇ ਕੁਝ ਅਣਪਛਾਤੇ ਲੋਕਾਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸਰਾਂ ਦੇ ਵਿੱਚ ਗੁਰਚਰਨ ਸਿੰਘ ਪੁੱਤਰ ਗੁਰਵੀਰ ਸਿੰਘ ਵਸੀ ਜਸਰਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਸੀਆਂ ਜਸਰਾਂ ਦੇ ਖਿਲਾਫ ਮﻘਦਮਾ ਦਰਜ ਕਰਿਆ ਸੀ ਮਕਦਮਾ ਨੰਬਰ ਇਹ ਨੰਬਰ ਹੈ ਕੀ ਆ। ਦਸ ਦਸ਼ਪੀ 37925 ਅੰਡਰ ਸੈਕਸ਼ਨ 115 2 126 2 352 1 125 99 2 190 ਪੀ ਐਨ ਐਸ ਤਾਣਾ ਗਵਿੰਦਰ ਨੇ ਦਰਜ ਰਿਜਿਸਟਰ ਹੋ ਰਿਹਾ ਸੀਗਾ ਜਿਨ੍ਹਾਂ ਦੇ ਵਿੱਚੋਂ 6 ਬੰਦੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਇੱਕ ਬੰਦਾ ਰੰਦਾ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਸਰ ਕੋਈ ਗੋਲੀ ਗੁਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ ਫੇਰ ਦਾ ਹਾਂਜੀ ਫੇਰ ਹੋਈ ਸੀਗੇ ਪਰ ਉਹ ਆਪਣਾ ਉਹਨਾਂ ਨੂੰ ਬ੍ਰਾਜ਼ੀਲ ਸਾਇੰਸ ਲੈਬਾਰਟਰੀ ਟੀਮ ਨੂੰ ਮਗਾ ਕੇ ਉਹਨਾਂ ਤੋਂ ਫੋਲਡਰ ਵਗੈਰਾ ਕਬਜ਼ੇ 'ਚ ਲੈ ਲਏ ਨੇ ਤੇ ਉਹ ਲੈਦਾ ਉਹਨਾਂ ਨੂੰ ਭੇਜ ਰਹੀਆਂ ਲੈਬਾਰਟਰੀ ਦੇ ਵਿੱਚ ਹਾਂਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ